ਪੰਜਾਬ ਦੇ ਵਿੱਚ ਲਗਾਤਾਰ ਰਾਜਪਾਲ ਹੋਰਾਂ ਦੀ ਯਾਤਰਾ, ਰਾਜਪਾਲ ਦੀ ਯਾਤਰਾ ਦੇ ਵਿੱਚ ਸੁਖਬੀਰ ਬਾਦਲ ਦਾ ਆਉਣਾ, ਬੀਜੇਪੀ ਲੀਡਰਾਂ ਦਾ ਆਉਣਾ, ਸਰਕਾਰ ਦਾ ਵਿਰੋਧੀ ਧਿਰ ਦਾ ਗੈਰ ਹਾਜ਼ਰ ਰਹਿਣਾ, ਰਾਜਾ ਵੜਿੰਗ ਦਾ ਸਵਾਲ ਖੜਾ ਕਰਨਾ ਕਿ ਤਾਂ ਜੀ ਸਮਝੌਤਾ ਐਕਸਪ੍ਰੈਸ ਹੈ, ਜਾਂ ਆਪਾਂ ਕਹੀਏ ਕਿ ਪੰਜਾਬ 'ਚ ਚਰਚਾ ਹੈ ਕਿ ਤਾਂ ਜੀ ਗੱਠਜੋੜ ਯਾਤਰਾ ਹੈ। ਜਿੱਥੇ ਇਸ ਵਰਤਾਰੇ ਤੇ ਸਭ ਦੀ ਨਜ਼ਰ ਹੈ ਕਿ ਡੇਰਾ ਬਿਆਸ ਮੁਖੀ ਕੀ ਸਰਗਰਮ ਸਿਆਸਤ 'ਚ ਆ ਰਹੇ ਨੇ, ਕਿ ਉਹ ਕਿੰਗ ਮੇਕਰ ਦੀ ਭੂਮਿਕਾ 'ਚ ਆ ਰਹੇ ਨੇ, ਕਿ ਉਹ ਖੁਦ ਹੀ ਕਿੰਗ ਬਣਨਾ ਚਾਹੁੰਦੇ ਨੇ 2027 'ਚ, ਕਿ ਉਹਨਾਂ ਨੂੰ ਕੋਈ ਰੋਲ ਦਿੱਤਾ ਗਿਆ ਹੈ, ਕਿ ਉਹ ਬੀਜੇਪੀ ਔਰ ਅਕਾਲੀ ਭਾਜਪਾ ਦੇ ਗੱਠਜੋੜ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਦੇਖਦਿਆਂ ਹੋਏ ਸੁਖਾਵਾਂ ਮਾਹੌਲ ਬਣਾਉਣ ਦੀ ਪ੍ਰਕਿਰਿਆ ਵੱਲ ਵਧ ਰਹੇ ਨੇ, ਕਿ ਇੰਜ ਬੀਜੇਪੀ ਵੱਡੇ ਰੂਪ 'ਚ ਆਉਣਾ ਚਾਹੁੰਦੀ ਹੈ, ਉਹ ਵਾਇਆ ਡੇਰਾ ਬਿਆਸ ਦੇ ਰਾਹੀਂ ਆਉਣਾ ਚਾਹੁੰਦੀ ਹੈ। ਡੇਰਾ ਬਿਆਸ ਹੁਣ ਤੱਕ ਜਿਹੜੀ ਸਰਗਰਮ ਸਿਆਸਤ ਤੋਂ ਦੂਰ ਸੀ, ਹੁਣ ਉਹ ਸਿੱਧੇ ਰੂਪ 'ਚ ਖੁੱਲ੍ਹ ਕੇ ਸਾਹਮਣੇ ਆ ਗਿਆ। ਇਸ ਤਰੀਕੇ ਕਰ ਕਿੰਨੇ ਹੀ ਸਵਾਲ ਨੇ। ਇਹਨਾਂ ਸਾਰੇ ਸਵਾਲਾਂ ਦੇ ਵਿੱਚ ਬੈਠਕਾਂ ਦੇ ਦੌਰ ਦੀ ਵੀ ਚਰਚਾ ਹੈ। ਵੈਸੇ ਚਰਚਾ ਉਸ ਦਿਨ ਵੀ ਸੀ ਜਦੋਂ ਬਿਕਰਮ ਮਜੀਠੀਆ ਦੀ ਜ਼ਮਾਨਤ ਹੁੰਦੀ ਹੈ, ਉਹ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਦਾ ਆਉਣਾ ਤੇ ਮੀਡੀਆ 'ਚ ਆ ਕੇ ਕਲੀਨ ਚਿੱਟ ਦੇਣਾ, ਉਹਦੀ ਵੀ ਚਰਚਾ। ਚਰਚਾ ਹੁਣ ਇਸ ਗੱਲ ਦੀ ਵੀ ਹੋਣ ਲੱਗੀ ਹੈ ਕਿ ਡੇਰਾ ਬਿਆਸ ਮੁਖੀ ਲਗਾਤਾਰ ਜਿਵੇਂ ਰਾਜਨੀਤਿਕ ਲੀਡਰਾਂ ਦੇ, ਪ੍ਰਮੁੱਖ ਹਸਤੀਆਂ ਦੇ, ਸ਼ਖਸੀਅਤਾਂ ਦੇ ਘਰਾਂ 'ਚ ਜਾ ਰਹੇ ਨੇ, ਉਹਨਾਂ ਨਾਲ ਮੁਲਾਕਾਤਾਂ ਕਰ ਰਹੇ ਨੇ, ਇਹਦੇ ਵੀ ਮਾਇਨੇ ਲਾਏ ਜਾ ਰਹੇ ਨੇ ਕਿ ਇਹਦੇ ਵੀ ਕੋਈ ਗਹਿਰੇ ਅਰਥ ਨੇ। ਚਰਚਾ ਇਸ ਗੱਲ ਦੀ ਵੀ ਹੈ ਕਿ ਕੀ ਉਹ ਸਿਰਫ ਮਨ ਦੀ ਮੌਜ ਲਈ, ਆਪਣੀ ਸ਼ਰਧਾ ਲਈ, ਆਪਣੇ ਸਤਿਕਾਰ ਲਈ ਦਰਬਾਰ ਸਾਹਿਬ ਬਾਰ-ਬਾਰ ਜਾਂਦੇ ਨੇ, ਜਾਂ ਜਿਹੜਾ ਇੱਕ ਖਾਸ ਵਰਗ ਸਿੱਖ ਭਾਈਚਾਰੇ ਦੇ ਵਿੱਚ ਜਾਂ ਮਤਲਬ ਕਿ ਸਿੱਖੀ ਦੇ ਵਿੱਚ ਡੇਰਾਵਾਦ ਨੂੰ ਵੱਖ ਰੱਖਣ ਵਾਲੀਆਂ ਧਿਰਾਂ, ਉਹਨਾਂ ਨੂੰ ਖੁਸ਼ ਕਰਨ ਦੀ ਕਵਾਇਦ, ਨਾਲ ਲਿਆਉਣ ਦੀ ਕਵਾਇਦ ਹੈ, ਇਸ ਨੂੰ ਰਾਜਨੀਤਿਕ ਵਜੋਂ ਵੀ ਦੇਖਿਆ ਜਾ ਰਿਹਾ, ਇਹ ਵੀ ਚਰਚਾ। ਪਰ ਚਰਚਾ ਇਹ ਜਿਹੜੀ ਯਾਤਰਾ ਰਾਜਪਾਲ ਨੇ ਸ਼ੁਰੂ ਕੀਤੀ, ਉਹਦੇ ਵਿੱਚ ਜਿਵੇਂ ਸਰਕਾਰ ਦੂਰ ਰਹੀ, ਵਿਰੋਧੀ ਧਿਰ ਦੂਰ ਰਿਹਾ, ਪਰ ਅਕਾਲੀ ਦਲ ਤੇ ਬੀਜੇਪੀ ਨੇੜੇ ਆਉਂਦੀ ਦਿਖੀ। ਉਹ ਤੋਂ ਪਹਿਲਾਂ ਮਜੀਠੀਆ ਵਾਲਾ ਨੁਕਤਾ ਤੇ ਸੁਖਬੀਰ ਵਾਲਾ ਨੁਕਤਾ, ਇਹਦੇ ਵਿੱਚ ਹੀ ਕੱਲ੍ਹ ਵਾਲੇ ਦਿਨ ਉਸ ਯਾਤਰਾ ਦੇ ਦਰਮਿਆਨ ਇੱਕ ਸਕੂਲ ਦੇ ਵਿੱਚ ਅਸ਼ਵਨੀ ਸ਼ਰਮਾ, ਬੀਜੇਪੀ ਦੇ ਇੱਕ ਦੋ ਹੋਰ ਲੀਡਰ ਹੈ ਤੇ ਡੇਰਾ ਬਿਆਸ ਮੁਖੀ, ਇਹਨਾਂ ਦੀ ਬੈਠਕ ਹੁੰਦੀ ਹੈ ਰਾਜਪਾਲ ਦੀ ਹਾਜ਼ਰੀ 'ਚ। ਹੈ ਯਾਤਰਾ ਪਰ ਬੰਦ ਕਮਰਾ ਬੈਠਕ 20-22 ਮਿੰਟ। ਦੂਸਰੇ ਪਾਸੇ ਬਿਕਰਮ ਮਜੀਠੀਆ ਡੇਰਾ ਬਿਆਸ ਮੁਖੀ ਨੂੰ ਫਿਰ ਮਿਲਣ, ਹੋ ਸਕਦਾ ਧੰਨਵਾਦ ਕਰਨ ਗਏ ਹੋਣ। ਇਸ ਨੂੰ ਆਪਾਂ ਇਸ ਨਜ਼ਰੀਏ ਤੋਂ ਹੀ ਲੈਂਦੇ ਹਾਂ ਕਿ ਉਹ ਸਿਰਫ ਧੰਨਵਾਦ ਕਰਨ ਦੀ ਇੱਛਾ ਨਾਲ ਗਏ ਨੇ, ਇਹ ਤੋਂ ਵੱਧ ਕੇ ਕੁਝ ਨਹੀਂਗਾ। ਪਰ ਉਸ ਗੱਲ ਦੀ ਚਰਚਾ ਹੈ ਕਿ ਇਹਦੇ ਅਰਥ ਕੀ ਨੇ ਭਾਈ ਜੇ ਉਹ ਮਿਲਣ ਜਾ ਰਹੇ ਨੇ। ਸੋ ਇਹਦੀ ਵੀ ਖੂਬ ਪਹਿਲੂ ਹੈ ਕਿ ਇਹ ਕਿਤੇ ਨਵੀਂ ਰਾਜਨੀਤਿਕ ਖਿਚੜੀ ਤਾਂ ਨਹੀਂ ਪੱਕ ਰਹੀ। ਕੁੱਲ ਮਿਲਾ ਕੇ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਟਿਕ ਗਈਆਂ ਨੇ ਕਿ ਕੀ ਡੇਰਾ ਬਿਆਸ ਮੁਖੀ ਆਉਂਦੇ ਸਮੇਂ ਦੇ ਵਿੱਚ 2027 ਦੇ ਵਿੱਚ ਸਰਗਰਮ ਸਿਆਸਤ 'ਚ ਕੁੱਦਣ ਜਾ ਰਹੇ ਨੇ? ਕੀ ਉਹਨਾਂ ਨੇ ਜਿਵੇਂ ਆਪਣਾ ਗੱਦੀ ਨਸ਼ੀਨ ਤੈਅ ਕੀਤਾ, ਉਸ ਨੂੰ ਕਾਰਜ ਭਾਗ ਸੌਂਪਿਆ ਤੇ ਆਪ ਲਗਾਤਾਰ ਰਾਜਨੀਤਿਕ ਗਤੀਵਿਧੀ ਕਦੇ ਨਾਭੇ ਵਾਲਾ ਰਾਜੇ ਵਾਲੀ ਤਾਜਪੋਸ਼ੀ ਦੇ ਮਾਮਲੇ 'ਚ ਨਜ਼ਰ ਆਉਂਦੇ ਨੇ। ਸੋ ਇਹ ਸਾਰਾ ਵਰਤਾਰਾ ਕੀ ਬੀਜੇਪੀ ਦੇ ਪੰਜਾਬ 'ਚ ਪੈਰ ਲਵਾਉਣ ਲਈ ਹੈ, ਜਾਂ ਬੀਜੇਪੀ ਜੋ ਚਾਹੁੰਦੀ ਹੈ ਉਹ ਡੇਰਾ ਬਿਆਸ ਰਾਹੀਂ ਪ੍ਰਵਾਨ ਚੜ੍ਹੇਗਾ? ਜਾਂ ਕੋਈ ਤਰ੍ਹਾਂ ਇਹ ਵੀ ਸਵਾਲ ਖੜ੍ਹੇ ਕਰਨ ਲੱਗੀਆਂ ਨੇ ਕਿ ਜੀ ਇਹ ਤਾਂ ਆਪਣੀਆਂ ਜ਼ਮੀਨਾਂ ਹੈ, ਆਪਣੇ ਧਾਰਮਿਕ ਸਥਾਨ, ਉਹ ਡੇਰੇ ਰੂਪ 'ਚ ਬਣੇ ਹੋਏ ਹਰ ਸ਼ਹਿਰ, ਨਗਰ, ਵਿਦੇਸ਼, ਦੁਨੀਆ ਭਰ 'ਚ, ਉਹਨਾਂ ਚੋਂ ਖਾਸ ਕਰ ਪ੍ਰਮੁੱਖ ਡੇਰਾ ਜਿਹੜਾ ਬਿਆਸ ਵਾਲਾ, ਉੱਥੇ ਕਹਿੰਦੇ ਜੀ ਜ਼ਮੀਨਾਂ ਹਥਿਆਉਣ ਦਾ, ਕਬਜ਼ਾਉਣ ਦਾ, ਦਰਿਆ ਦਾ ਰੁੱਖ ਮੋੜਨ ਦਾ, ਉਹ ਸਾਰੇ ਮਾਮਲਿਆਂ 'ਚ ਜਿਹੜੇ ਮਾਮਲੇ ਨੇ ਉਹਨੂੰ ਦਬਾਉਣ ਦੇ ਲਈ ਇਹ ਮਜਬੂਰੀ ਬਸ ਉਧਰ ਜਾਣਾ ਪੈ ਰਿਹਾ। ਕੀ ਸਿਆਸੀ ਧਿਰਾਂ ਦਾ ਡੇਰਿਆਂ ਵੱਲ ਨੂੰ ਜਾਣਾ ਉਹਨਾਂ ਦੀ ਮਜਬੂਰੀ ਹੈ ਔਰ ਡੇਰੇ ਵਾਲਿਆਂ ਦਾ ਉਹਨਾਂ ਦੀ ਆਓ ਭਗਤ ਕਰਕੇ ਉਹਨੂੰ ਪ੍ਰਚਾਰਨਾ ਉਹਨਾਂ ਦੀ ਮਜਬੂਰੀ ਹੈ? ਕਿ ਦੋਏ ਇੱਕ ਦੂਏ ਦੀ ਲੋੜ ਬਣ ਗਏ ਨੇ ਕਿ ਉਹਨਾਂ ਨੂੰ ਲੱਗਦਾ ਕਿ ਇਹਨਾਂ ਕੋਲ ਵੋਟ ਬੈਂਕ ਅਸੀਂ ਜਾਂਦੇ ਹਾਂ, ਉਹਨਾਂ ਨੂੰ ਲੱਗਦਾ ਕਿ ਜੇ ਸਾਡੇ ਕੋਲ ਆਉਂਦੇ ਨੇ ਤਾਂ ਸਾਡੇ ਸ਼ਰਧਾਲੂ ਵੱਧਦੇ ਨੇ, ਉਹਦੇ ਪ੍ਰਭਾਵ ਪੈਂਦਾ। ਇਹ ਦੋ ਇੱਕ ਦੂਏ ਦੇ ਪੂਰਕ ਬਣ ਕੇ ਰਹਿ ਗਏ ਨੇ, ਪਰ ਪੰਜਾਬ ਦੀ ਸਿਆਸਤ ਚੋਂ ਮੁੱਦੇ ਗਾਇਬ ਨੇ। ਇਹ ਪਹਿਲੂਆਂ ਦੀ ਚਰਚਾ ਖੂਬ ਹੈ।